ਬਸ ਬਹੁਤ ਹੋ ਗਿਆ।
ਬਹੁਤ ਨਹੀਂ।
ਭਰੇਗਾ? Very good. Lohri.
ਆਈ ਬੇ ਲੱਤ ਲੱਤ ਮੱਚਣੀਆਂ ਲੱਗਣੀਆਂ।
ਪਿੱਛੇ ਹੋ ਜਾ ਮਾੜਾ ਜਿਹਾ।
ਲੱਤ ਮੱਚਣ ਕਾਹਤੋਂ ਲੱਗ ਗਈ?
ਸੇਕ ਹੋ ਗਿਆ, ਪਿੱਛੇ ਹੋ ਜਾ।
ਕੜਾਤੀ ਧੁੱਪ ਨਿਕਲੀ, ਸੂਰਜ ਆ ਗਿਆ ਬਾਹਰ।
ਗੁੱਡ ਮਾਰਨਿੰਗ ਪੁੱਤਰੀ, good morning.
Good morning, happy Lohri.
Happy Lohri, thank you.
Welcome.
ਤੇਰੀ ਯਾਦ ਆ ਵੀ ਅੱਜ ਲੋਹੜੀ ਹੈ? ਹੈ ਓਏ, ਅੱਛਾ ਠੀਕ ਹੈ। ਕੀ ਖਾਏਗਾ, ਕੀ ਪੀਏਗਾ?
चाय पिएंगे हम तो, चाय पिएंगे।
ਅੱਛਾ, ਤੇ ਖਾਏਗਾ ਕੀ?
खोआ खाएंगे हम तो, खोआ खाएंगे।
ਅੱਛਾ, ਲੱਡੂ ਯਾ, ਠੀਕ ਹੈ ਜੀ, ਓਕੇ ਬਾਏ।
ਲਾਈਕ ਸ਼ੇਅਰ ਕਰ ਦਿਓ, ਜਿਹੜੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਸਾਰਿਆਂ ਦਾ।
ਸਹਿਜ ਖੇਡੀ ਜਾਂਦਾ, ਮਸਤੀਆਂ ਪੂਰੀਆਂ। ਵਰਕ ਕਰ ਲਾ, ਲਿਆ ਕਾਪੀਆਂ ਚੱਕ ਕੇ। ਊਂ ਕੀ ਭੁੱਖ ਲੱਗੀ ਸੀ? ਪਿੰਨੀ ਖਾਂਦਾ ਫਿਰਦਾ। ਇੱਕ ਮੈਨੂੰ ਵੀ ਲਿਆ ਕੇ ਦੇਈਂ ਜਾ ਦਾਨੋ। ਨੀਰਾ ਪਵਾਏਗਾ? ਆ ਜਾ ਭਾਈ। ਪਾਣੀ ਨਹੀਂ ਪੀਣਾ ਇਹਦੇ ਉੱਤੋਂ ਦੀ, ਠਹਿਰ ਕੇ ਪੀ ਲਈ। ਪਹਿਲਾਂ ਖੋਆ ਖਾ ਲਾ, ਹੁਣ ਖਾ ਲੈ, ਖਾ ਲਾ, ਖਾ ਲਾ।
ਲੋਹੜੀ ਆਈ ਹੋਈ ਆ।
ਹੋਰ ਹੁਣ ਅੱਜ ਲੋਹੜੀ ਹੈ। ਦੇਖ ਸਹਿਜ ਨੂੰ ਕਿਉਂ ਚੱਕੀ ਫਿਰਦੀ ਐ? ਥੱਲੇ ਧਰ।
ਗਿੱਲੀ ਜੀ ਲੱਗ ਗਿਆ ਮੈਨੂੰ ਤਾਂ ਇਹ।
ਹੋਰ ਚੱਕਿਆ ਨਾ ਕਰੋ ਚੰਗਾ। ਹਟ ਪਰੇ ਹੋ ਜੁਗਨੀ ਨਾ ਸਹਿਜ, ਚੱਲ ਪਰੇ। ਮਾਰੀ ਵੇ ਇਹਦੇ ਕਾਲੇ ਆ।
ਮੈਂ ਤਾਂ ਬੂਟ ਖਾ ਲੂੰਗੀ।
ਜਦੋਂ ਮੈਂ ਇਹਦੇ ਮਾਰਦੀ ਆ, ਇਹ ਤਾਂ ਪਿੰਜਰੇ 'ਚ ਜਾ ਕੇ ਬਹਿੰਦੀ ਆ।
ਲੈ ਜੁਗਨੀ, ਇੱਧਰ ਆ।
ਇਹ ਨਹੀਂ, ਇਹ ਨਹੀਂ ਸਿੱਟਣਾ, ਇਹ ਨਹੀਂ ਸਿੱਟਣਾ।
ਪਈ ਆ, ਹਜੇ ਖਾ ਲੈ।
ਮੂੰਗਫਲੀ
ਮੰਮਾ, ਜੁਗਨੀ ਨੇ ਭੁੱਖ।
ਦੇਖ ਜੋ ਕੀ ਕਰਦਾ ਸਹਿਜੂ? ਸਹਿਜੂ ਸਿੰਘ ਨੀਰਾ ਪਵਾਉਂਦਾ ਹੈ। ਮੈਂ ਲੱਗਾ ਨਾਲ ਕਿ ਪਾ ਦੋਗੇ? ਉਧਰ ਦੀ ਉਧਰ ਦੀ ਲੰਘ, ਮੈਸਾਂ ਦੇ ਮੋਹਰ ਦੀ ਨੀ ਐ, ਪਿੱਛੋਂ ਦੀ ਇੱਧਰ ਦੀ ਜਾਣਾ, ਰੇੜੀ ਕੋਲ ਦੀ।
ਉਹ ਕੱਟੀ ਕਰਨਾ।
ਕੱਟੀ ਨੂੰ ਨਹੀਂ ਧਰਨਾ, ਖੁੱਲਣੀ ਚ ਪਾਉਣਾ। ਕੱਟੀ ਤਾਂ ਫਿਰ ਸਾਰੇ ਤੜਾਉਣਗੇ ਪੁੱਤ, ਵੱਡੀ ਕੱਟੀ ਖੋਲੂਗੀ। ਖੁੱਲਣੀ ਚ ਪਾਇਆ, ਉਹ ਜਿਹੜੀ ਖੋਲੀ ਵਿਚਾਲੇ ਬਣੀ ਹੋਈ ਆਓ ਚ, ਉਹ ਖੁੱਲਣੀ ਚ ਇੱਥੇ। ਵੈਰੀ ਗੁੱਡ, ਭਰ ਕੇ ਲੈ ਜਾ ਕਰ। ਡਰਦਾ ਡਰਦਾ ਕਹਿੰਦੇ ਚੱਲ ਤੁਰਦਾ। ਟੋਕਰਾ ਮੈਂ ਚੱਕਾਂ ਕਿ ਸਾਰੇ ਨੂੰ ਜਗਾਦਾ। ਬਸ ਬਹੁਤ ਹੋ ਗਿਆ।
ਬਹੁਤ ਨਹੀਂ।
ਕਰੇਗਾ ਇਹ ਤਾਂ ਕੰਮ ਕਰਦਾ ਉਹ। ਵੈਰੀ ਗੁੱਡ ਬੱਚਾ। ਤਾਈ ਭੋਰਾ ਕੰਮ ਹੀ ਕਰਾਉਂਦਾ ਹਨਾ? ਕੀ ਕਰਾਉਂਦਾ? ਬਹੁਤ ਹੈ, ਬਹੁਤ ਹੈ, ਬਚ ਪੁੱਤ, ਚੱਲ ਸਿਆਣਾ ਪੁੱਤ ਬਚ।
ਇਦੋਂ ਅੱਗੇ ਤੇ ਪਰੇ।
ਉਹ ਤੇਰੀ ਇੱਧਰ ਨੂੰ ਨਿਕਲ ਤੂੰ ਤਾਂ ਲੱਗਿਆ ਕੁਛ ਨਹੀਂ ਹੁੰਦਾ, ਚੱਲ ਇੰਨੇ ਕੁ
ਨਹੀਂ।
ਕਿਹੜਾ ਲੱਗਦਾ ਹੈ?
ਹਾਂ, ਇ- ਇੱਧਰ ਹੈ ਜਨਾ ਮਰ ਵਾਲੀ ਸਰ।
ਉਹ ਥੋੜੀ ਰੱਖ
ਚੱਲ ਰਲਾ ਦੇ।
ਲਾਉਣਾ ਫਿਰ।
ਰਲਾਉਣਾ ਵਾ?
ਕੋਟ ਲਾ ਦੇ ਫਿਰ।
ਕੋਟ ਨੂੰ ਕੀ ਲਾਉਣ ਨੂੰ ਹੀ ਮਾਰਦੇ।
ਲਾ ਦੇ, ਗਰਮੀ ਆ ਜਾਂਦੀ ਹੈ ਮੇਰੇ।
ਅੱਛਾ, ਇੰਨੇ ਜਿਹੇ ਗਰਮੀ ਵੀ ਆ ਤੈਨੂੰ ਇੰਨਾ ਕੰਮ ਕਰਕੇ ਮਿੱਡਿਆ।
ਚਲ।
ਵੈਰੀ ਗੁੱਡ, ਰਲਾਉਣਾ ਆਉਂਦਾ ਵਾ ਤੈਨੂੰ ਤਾਂ। ਚੱਲ ਬੱਚ, ਰਲ ਗਿਆ।
ਆ।
ਹਾਂ, ਚੱਲ ਬਸ, ਆ ਕੇ ਲੜੀ- ਲੱਗੀ ਜਾਂਦੇ ਲੂੰ ਜੇ ਇਹਦੇ ਨਾਲ ਤੂੜੀ ਦੇ।
ਕੋਈ ਗੱਲ
ਓਏ ਓਏ, ਸਾਰੇ ਲਿਬੜ ਜਾਂਦਾ।
ਕੋਈ ਗੱਲ ਨਹੀਂ।
ਚੱਲ ਬੱਚ, ਰਲ ਗਿਆ। ਇੰਨਾ ਕੀ ਰਲਾਉਣੇ ਹੁੰਦੇ ਆ? ਪਰੇ ਉਹ ਲੈ ਕੋਟ ਲੈ ਕੇ ਚੱਲ। ਦੱਸ ਚੱਕਿਆ ਨਹੀਂ ਨਾ, ਉਹੀ ਔਖਾ ਹੋਈ ਜਾਂਦਾ ਦੇਖੀ।
ਕਿੱਥੇ ਪਾਣਾ?
ਉੱਥੇ ਹੀ ਕੱਟੀਆਂ ਗੋਲੀ।
ਅੰਦਰ?
ਨਾ, ਬਾਹਰੇ। ਦੇਖਿਆ ਇੰਨਾ ਔਖਾ ਭਾਰਾ ਬੱਠਲ। ਚੱਲ ਬਸ ਇੱਥੇ ਹੀ ਪਾ ਦੇ ਇਹ ਵੀ, ਚੱਕ ਵੀ ਅਲਟਾ ਦੇ ਸਾਰਾ।
ਉੱਥੇ।
ਹਜੇ ਰਹਿੰਦੇ।
ਇਹਨੂੰ ਕੱਟੀ ਨੂੰ ਪਾ ਦੇ ਪਹਿਲਾਂ ਵੱਧ ਹਰਿਆ ਜੀ ਵਾਲਾ ਭਾਈ, ਉੱਤੋਂ ਉੱਤੋਂ ਥੋੜਾ ਜਿਹਾ ਉੱਥੇ ਰੱਖਿਆ ਹੂੰ ਕੱਟੀ ਦਾ। ਖੜ ਜਾ, ਕਿਵੇਂ ਖੋਲਾ ਹੋਈ ਜਾਂਦਾ ਬਹੁਤ। ਇੰਨਾ ਹੀ ਖਾਊਗੀ, ਇੰਨਾ ਹੀ ਮਸਾ ਖਾਊਗੀ,
ਮੈਂ ਤੂੜੀ ਲਾ ਜਾਣਾ।
ਇੰਨਾ ਨਹੀਂ ਖਾਂਦੀ।
ਤੂੜੀ ਖਾ ਲੂ।
ਕਿੱਥੋਂ ਬਾਹਲਾ ਨਹੀਂ ਖਾਂਦੀ ਹੁੰਦੀ ਉਹ, ਨਿੱਕੀ ਜਿਹੀ ਰਹਿ ਗਈ ਪਿੱਦੋ ਜੀ। ਲੈ ਅੱਧਾ ਬੱਠਲ ਤਾਂ ਇਸੇ ਨੂੰ ਧਰ ਗਈ।
ਆ ਰਿਹਾ ਸਾਰੀ ਕੰਮ।
ਹੋਰ ਸਹਿਜ ਹਰਮਨ ਵਾਂਗੂ ਸੰਨੀਆਂ 'ਚ ਹੱਥ ਮਾਰਦਾ। ਚਲੋ ਵੀ ਚੱਕ, ਐ ਲਾ ਦਿੰਦੇ, ਬਸ ਨਿਬੜ ਗਿਆ, ਫਿਨਿਸ਼ ਹੋ ਗਿਆ। ਚੱਲ
ਮਿਸਟਰ ਮੜੇ ਉੱਚੀ ਤਰ੍ਹਾਂ।
ਆ ਝਾੜ ਲੀੜੇ ਇੱਥੇ। ਸਹੀ ਤਾਂ ਬੜੇ ਸਟਾਈਲ ਨਾਲ ਖਾਂਦਾ ਹੈ ਔਰੇਂਜ, ਨਮਕ ਰੱਖ ਕੇ ਕੱਪੀ ਵਿੱਚ
ਖਾ ਲੂ ਤੈਨੂੰ ਦੇਤੀਆਂ ਦੋ ਫੜੀ ਮਿਰਚ।
ਥੋੜਾ ਪਾ, ਸਾਰਾ ਕੇ ਪਾ ਲਿਆ, ਇੰਨਾ ਖਾ ਲੇਗੀ ਨੂਣ?
ਇਹਨਾਂ ਨੂੰ ਨਹੀਂ ਪਾਉਣੇ ਪੁੱਤ।
ਤਾਈਓ ਮੈਂ ਅੱਧਾ ਲੈ ਆਏ ਲਈ ਸੀ। ਧੁੱਪ ਨਿਕਲੀ, ਨਜ਼ਾਰੇ ਲੈਂਦਾ ਸਹਿਜ ਅੱਜ।
ਆ ਲੈ
ਅਈ ਤੂੜੀ ਉੱਤੇ ਵਾਲੀ ਕੱਢ ਰਹੀ, ਧੁੱਪ ਵੱਜੀ ਜਾਂਦੀ ਹੈ ਮੇਰੇ।
ਛਾਵੇਂ ਵੇ ਜੀ।
ਲੈ ਖਾ ਲਾ ਹੈ। ਰੋਟੀ ਖਾ ਹੋ ਰਿਹਾ ਕਿ ਦੋਨੇ ਬੱਚੇ? ਕੀ ਕਰੀਏ ਨਾ ਤੂੰ ਹੁਣ?
ਡੈਕਲ ਲਾਈ ਨਾ।
ਡਿੱਕ ਲਾਈਏ ਨਾ? ਕਿੱਥੇ ਲਾਏਂਗੇ ਡਿੱਕ?
ਉਹ ਟੈਲੀਵਿਜ਼ਨ ਦਾ ਏ।
ਟੈਲੀਵਿਜ਼ਨ ਦਾ ਆਏ, ਰੋਟੀ ਖਾ ਲੈ ਫਿਰ, ਰੋਟੀ ਖਾ ਕੇ ਲਾਵਾਂਗੇ।
ਆ ਜਾ।
ਸਹਿਜੂ ਆ ਜਾ, ਤੂੰ ਵੀ ਆ।
ਗਰਮਾ ਗਰਮ ਰੋਟੀਆਂ ਕੜੀ ਦੇ ਨਾਲ,
ਆ ਜਾ, ਆ ਜਾ ਪੁੱਤ।
ਪਤਾ ਨਹੀਂ ਮੈਂ ਅੱਖਾਂ
ਗਰਮ ਗਰਮ ਫੁਲਕਾ
ਅੰਬਰਤੀ ਨਾਲ।
ਮੈਂ ਅੱਖਾਂ ਨਾਲ ਕੀ ਨਾਲ ਚੱਲਦਾ ਹੁੰਦਾ।
ਮੇਰੀ ਮੰਮੀ ਨੇ ਬਣਾਇਆ, ਰੋਟੀ ਖਾ ਲਾ।
ਨਾ ਡੈਡੀ ਮੰਮਾ ਨੇ ਨੇ ਬਣਾਇਆ ਜਿਹੜਾ ਇਹ ਪਾਣੀ।
ਵੇਖਾਂ ਹੀ ਨਾਲ ਕਿਹੜਾ ਚੱਲਦਾ ਹੁੰਦਾ। ਨੂਣ ਆ ਡੋਲੇਂਗੇ ਪੁੱਤ,
ਹਾਏ ਗਰਮ ਹੈ, ਕੀ ਪਤਾ।
ਹਜੇ ਨਾ ਪਾਈ, ਇਹ ਲੋੜ ਪਊ ਨਾ ਪਵੇ।
ਆ ਜਾ, ਬਹਿ ਜਾ ਸਾਰੇ ਜਾਣੇ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਖਾਂਦਾ ਨਹੀਂ?
ਸੱਜੀ ਤੂੰ ਵੀ ਖਾਂਦਾ?
ਖਾਊਗਾ ਤਾਂ ਇਹਨੇ ਤਾਂ ਬਣਵਾਈ ਹੈ। ਲੋੜ ਨਹੀਂ ਹਜੇ ਬਈ ਬਣ ਕੇ
ਨੂਣ ਕਣੀ ਝੁੱਟ ਲੈਂਦਾ ਬਿੰਦੇ ਪੁੱਛ। ਬਹਿ ਜਾ, ਫੇਰ ਰੋਟੀ ਖਾਣੇ ਆ।
ਖਾਣੀ ਤਾਂ ਖਾ ਲਾ, ਜਾ।
ਲੱਡੂ ਬਹਿ ਜਾ।
ਤੁਸੀਂ ਦੋਨੇ ਵੀ ਨੂਨ ਮੰਨੀ ਚੁੱਕ ਰਹੀ।
ਹੂੰ ਕੁਛ ਚੁਟਕੀ ਨੂਣ ਬਣੀ। ਪੜ੍ਹ ਲਾ, ਦੋ ਦਿਨ ਸਕੂਲ ਦੇ ਰਹਿ ਗਏ ਬੇਟੇ।
ਆਈ।
ਮੈਡਮ ਦਾ ਫੋਨ ਆਇਆ, ਕਹਿੰਦਾ ਤਾਜ ਮਾਤਾ ਇਹ ਪੜ੍ਹੀ ਜਾਂਦਾ ਜੀ, ਬੜਾ ਪੜ੍ਹੀ ਜਾਂਦਾ।
ਅਹਾਂ। ਕੀ ਕਰਦਾ ਤਾਜ? ਉਰੇ ਕ- ਉਰੇ ਤਾਂ
ਤਾਜ ਪਤੰਗ ਫਿਰਦਾ ਕਰ
ਉਹਦੇ ਤਾਜ ਪਤੰਗ ਓਏ,
ਇਹ ਡਿੱਗੂ ਹੁੰਦਾ ਹੈ।
ਪਤੰਗ ਦੀ ਬਣਾਈ ਹੈ ਪੁੱਤ, ਪਤੰਗ ਦੀ। ਹੂੰ ਪਤੰਗ ਦੀ ਮੈਂ ਸਮਝਦੀ ਨਹੀਂ ਗੱਲ ਨੂੰ।
ਜਾਣ ਕੇ ਕਹਿੰਦੀ ਆ ਬਾਤ।
ਐ ਨਹੀਂ ਸੁੱਟਦੇ ਹੁੰਦੇ।
ਕੀ ਕਰਦੇ ਪੁੱਤ, ਕੀ ਹੈ ਅੱਜ?
ਆ ਚਾਨਣ ਆ ਗਈ ਮਜ਼ਾ।
ਇਹ ਕੀ ਆ? ਆ ਕੀ ਆ? ਆ ਕੀ ਆ? ਆ ਕੀ ਆ?
ਤੂੰ
ਲੋਹੜੀ। ਕੀ ਆ?
ਲਿਓੜੀ।
ਲੋਹੜੀ।
ਲਿਓੜੀ ਕਿਉੜੀ ਹੁੰਦਾ ਕਿਉੜੀ।
ਲੋਹੜੀ।
ਆਈ ਬੇ ਲੱਤ ਲੱਤ ਮੱਚਣੀਆਂ ਲੱਗਣੀਆਂ।
ਪਿੱਛੇ ਹੋ ਜਾ ਮਾੜਾ ਜਿਹਾ, ਸੇਕ ਹੋ ਗਿਆ, ਪਿੱਛੇ ਹੋ ਜਾ,
ਲੱਤ ਮੱਚਣ ਕਾਹਤੋਂ ਲੱਗ ਗਈ?
ਪਿੱਛੇ ਹੋ ਜਾ, ਪਿੱਛੇ। ਸੇਕ ਵਾਲਾ ਐ।
ਲੈ ਲੈ
Very good.
ਮੰਮਾ ਨੇ ਦੇ ਦੋ ਕਿਉੜੀ ਕਿਉੜੂ।
ਲੋਹੜੀ ਦੀਆਂ ਦਿਓ ਮੁਬਾਰਕਾਂ ਸਾਰਿਆਂ ਨੂੰ।
ਲੋਹੜੀ ਦੀਆਂ ਮੁਬਾਰਕਾਂ ਜੀ ਸਾਰਿਆਂ ਨੂੰ।
ਸਹਿਜ ਜੇ ਤਿਲ ਸਿੱਟ ਕੇ ਆਪਾਂ ਕੀ ਕਹਿੰਦੇ ਹੁੰਦੇ ਆ, ਉਹ ਦੱਸ ਦੱਸੋ ਮੈਨੂੰ।
ਹੈਪੀ ਲੋਹੜੀ।
ਸਿਸਟਰ ਜਾ
ਹੈਂ, ਦੱਸ।
ਈਸਰ
ਸਿਸਟਰ ਆ ਸਿ ਸਿ ਸਿਸਟਰ ਆ ਦਲਿੱਦਰ ਦੀ ਜੜ ਚੁੱਲ੍ਹੇ ਪਾ।
ਚੁੱਪ। ਹੂੰ।
ਇਹ ਹਾਂ, ਈਸਰ ਆ।
ਤੂੰ ਤਾਂ ਦੱਸੀ ਕਿਵੇਂ ਕਹਿੰਦੇ ਹੁੰਦੇ ਆ, ਤਾਜ ਦੱਸੂਗਾ।
ਦੱਸੀ ਪੁੱਤ, ਈਸਰ।
ਅਕਸ਼ਰ ਦਲਿੱਦਰ ਦੀ ਜੜ ਚੁੱਲ੍ਹੇ ਪਾ।
ਇਸ ਤਰ੍ਹਾਂ
ਲੀਦਰ ਇੱਧਰ ਦੇ ਪਾ।
ਇਸ ਤਰ੍ਹਾਂ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ।
ਦੇਖੀ, ਆਏ ਨਾ ਖੰਡਿਆ ਭਾਈ।
ਨਾ
ਮੰਮਾ
ਹਾਂ,
ਮੰਮਾ ਜਿਹੜੀ ਪਲੇਟ ਉੱਤੇ ਰੱਖੀ ਹੋਗੀ ਉਹ ਮੈਂ ਖਾਊਂਗਾ।
ਪਲੇਟ 'ਤੇ ਰੱਖੀਆਂ ਹੁੰਦੀਆਂ ਸਾਰੀਆਂ।
ਪਲੇ ਪਲੇਟ ਤੇ ਫਲਾਫਿਆਂ ਵਿੱਚ ਨਹੀਂ, ਪਲੇਟ ਤੇ।
ਸਹਿਜ ਓਏ,
ਬੋਲੋ। ਨਹੀਂ, ਪਲੇਟ 'ਚ ਤਾਂ ਲਿਫਾਫੇ 'ਚ ਹੀ ਹੈ।
ਅੱਜ ਦੇ ਵਲੌਗ ਦੀ ਆਪਾਂ ਕੀ ਕਰ
ਮਾਂ ਮੈਂ ਸਮਾਪਤੀ ਨਹੀਂ ਕਰਦੀ ਹਜੇ।
ਹੋਰ ਕਰੇਂਗੀ ਤੂੰ ਹੀ ਕੀ
ਹਜੇ ਤੂੰ ਦੀ ਬਾੜੀ ਮੋਟੀ ਵੀਡੀਓ ਬਣਾਵਾਂਗੇ।
ਤੂੰ ਹੀ ਦੀ ਤਾਂ ਹੀ ਤੂੰ ਹੀ ਕਹਿੰਦਾ ਸੀ, ਆਪਾਂ ਮਗਰ ਤੂੰ ਹੀ ਕਹਿਣ ਲੱਗ ਗਏ।
ਆ ਦੇ ਆ ਆ ਦੇ। ਕੋਈ
ਹੂੰ ਹੂੰ ਕੀ ਦੇ ਮੈਂ ਚਲੋ ਆਪਣਾ ਮੂੰਗਫਲੀ ਨਾ ਭਾਈ ਦਾ ਅੱਛਾ,
ਨਾ ਇਹਨਾਂ ਨੂੰ ਦਿਖਾ ਦੇ।
ਦਿਖਾ ਤੇ ਬਸ, ਕੋਈ ਨਹੀਂ, ਦਿਖਾ ਤੇ ਪਤਾ ਹੀ ਹੈ।
ਮਿੰਦੇ ਦਿਓੜੀ।
ਹਮ, ਉਹ ਤੇ ਸਿੱਟੀ ਜਾਂਦਾ। ਦੱਸ
ਕੀ ਪਤਾ
ਦੱਸ ਕੀ ਹੈ ਉਹ ਹੈ?
ਕੀ ਹੈ?
ਗਿਫਟ
ਗਿਫਟ ਕਹੇ ਜਾ, ਦੱਸ ਕੀ ਹੈ ਚ ਕੀ ਖਾਣ ਦੀ ਚੀਜ਼ ਹੈ ਦੂਜਾ
ਪਤਾ ਪਤਾ ਖਾ ਚੀਜ਼ੀ ਵਾਲਾ ਗੱਚਕ ਗੱਚਕ।
ਕੌਣ ਆ, ਦੱਸ ਫਿਰ ਹੁਣ ਵੀ ਨੀ ਪਤਾ। ਆਹ ਇਹਨੂੰ ਪਤਾ ਨਹੀਂ ਲੱਗਣਾ।
ਉਹ ਸਹਿਜ ਨੂੰ ਪਤਾ ਲੱਗ ਗਿਆ।
ਮੈਨੂੰ ਪਤਾ ਸੀ
ਇਹਦਾ ਕਹਿੰਦਾ ਗਿਫਟ। ਖਾ ਲਾ ਸਹਿਜ,
ਦੇਖੋ ਗਿਫਟ ਵਰਗੀ ਤਾਂ ਹੈਗਾ।
ਗਿਫਟ ਗੱਚਕ।
ਖਾ ਲੋ ਬੱਚੇ,
ਮੈਂ ਆਏ ਆਖਿਆ ਸੀ ਗਿਫਟ ਗੱਚਕ।
ਥੋੜੀ ਜਿਹੀ ਲੈ ਲੈ, ਪੋਲੀ ਹੋ ਗਈ।
ਫਿਰ ਤਾਂ ਕਹਿੰਦੇ ਦੇਸੀ ਘਿਓ ਦੀ ਆ, ਦੇਸੀ ਘਿਓ ਦੀ ਆ।
ਮੰਮਾ ਪਾਣੀ ਲਿਆਉਣਾ ਮੈਂ।
ਫੜ ਜਾ।
ਮੈਂ ਲਿਆ ਤੂੰ ਬਹਿ ਜਾ, ਬਹਿ ਜਾ, ਬਹਿ ਜਾ।
ਮੈਨੂੰ ਲਾ ਕੇ ਦੇ ਕਾਲੀ।
ਹੂੰ।
ਲਿਆਉਣੀ ਆ ਪੁੱਤ, ਲਿਆਉਣੀ ਆ।
ਲਿਆ।
ਨਾ ਹੱਥ ਮੱਚ ਜਾਣਗੇ, ਉਰੇ ਆ, ਪੁੱਠਾ ਮੁੜ ਕੇ ਫਿਰ ਖੜ ਜਾ। ਚੰਗਾ, ਠੰਡਾ ਲੈ ਲੈ।
ਵਰਗਾ।
ਫੇਰ ਲੈ।
ਲੈ ਇੱਕ ਖਾ ਲੇਗਾ ਕਿੱਦਾਂ ਦੇ?
ਅੱਧਾ ਦੇ, ਉਹ ਐਡਾ ਕਿੱਥੋਂ ਖਾ ਲਊਗਾ?
ਲੈ ਅੱਧਾ ਦੋਨਾਂ ਨੂੰ ਕਰ ਦਿਓ।
ਅੱਧਾ ਤਾਂ ਇੰਨਾ ਅੱਧਾ ਵੀ ਨਹੀਂ ਖਾ ਸਕਦਾ ਤਾਜ਼ਾ। ਲੈ ਲੈ ਪੁੱਤ, ਖਾ ਲੈ। ਬਿੰਗੇ ਜਿਹੇ ਹੱਥ ਜਿਹੇ ਕਿਵੇਂ ਕਰੀ ਜਾਂਦਾ। ਲੈ ਲੈ ਸਹਿਜ ਪੁੱਤ, ਬਸ।
ਬਸ ਖਾ ਟੇ ਹੋਤਾ ਹੈ।
ਬਸ ਮੈਨੂੰ ਤਾਂ ਉਹ ਚੋਂ ਹੀ ਅੱਧਾ ਦੇ ਦੋ ਬਸ, ਮੈਂ ਤਾਂ ਆਪ ਇੰਨਾ ਕੀ ਖਾਣਾ ਜਿਹੜਾ ਜਿਹੜਾ
ਲੈ ਲਾ, ਖਾ ਲਾ ਇਹਦਾ।
ਹਾਂ, ਦੇਸੀ ਘਿਓ ਦੀ ਆਉਂਦੀ ਹੈ ਕਿਸ ਨਾਲ।
ਹਾਂ।
ਹੂੰ, ਚਲ ਪਰੇ ਹੋ।
ਸੋਹਣੀ ਲਿਆ।
ਲੈ ਸਹਿਜ, ਸਮਾਪਤੀ ਕਰੋ ਅੱਜ ਦੇ ਵਲੌਗ ਦੀ।
ਇੱਥੇ ਸਮਾਪਤ ਕਰਦੇ ਆ। ਵਧੀਆ ਲੱਗਿਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ, ਫੇਸਬੁੱਕ ਤੇ ਦੇਖਦੇ ਹੋ ਤਾਂ ਫੋਲੋ ਵੀ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਮਾਦੋ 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 ਕਾਲੇ ਕੁਦਿਆ।
ਧੰਨਵਾਦ।
Bye bye.
ਇੱਥੋਂ ਨੰਗਾ।